ਅੱਜ ਤੁਹਾਡੇ ਸਾਰਿਆਂ ਵਾਸਤੇ ਬਹੁਤ ਸੋਹਣਾ ਆਫਰ ਲੈ ਕੇ ਪਹੁੰਚਿਆ ਜੀ। ਇੱਕ ਹਿਸਾਬ ਦਾ ਸੁਨਹਿਰੀ ਮੌਕਾ ਹੀ ਹੈ, ਕਿਉਂਕਿ ਆਪਾਂ ਕੋਠੀ ਤਾਂ ਜਿਹੜੀ ਲੈ ਕੇ ਪਹੁੰਚੇ ਆ ਪਹੁੰਚੇ ਆ, ਨਾਲ ਜਿੰਨਾ ਸਮਾਨ ਹੈ ਕੋਠੀ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਸੇਲ ਕਰਨਾ। ਕੈਮਰੇ ਲੱਗੇ ਹੋਏ ਨੇ, L C D, fridge, ਜੋ ਵੀ ac ਵਗੈਰਾ ਜੋ ਵੀ ਕੁਝ ਹੈਗਾ ਸਾਰਾ ਕੁਝ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ ਹੈ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਲਿਖਿਆ ਰਹਿੰਦਾ, ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ। ਜਮਾ ਨਵੀਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਕੋਠੀ ਬਹੁਤ ਸੋਹਣੀ ਹੈ ਤੇ ਜਿੰਨਾ ਵਿੱਚ ਸਮਾਨ ਹੈ ਬਹੁਤ ਸੋਹਣਾ ਆਪਾਂ ਨੂੰ ਸਮਾਨ ਮਿਲੂਗਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਸਾਰਾ ਸਮਾਨ ਕੋਠੀ ਦਾ ਨਾਲ ਹੀ ਇਹਨਾਂ ਨੇ ਵੇਚਣਾ, ਜਿੰਨਾ ਕੁਝ ਵੀ ਤੁਸੀਂ ਵਿੱਚ ਦੇਖੋਗੇ। ਤੇ ਆਪਾਂ ਕੋਠੀ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਪੋਰਚ ਏਰੀਆ ਆਪਾਂ ਨੂੰ ਮਿਲ ਜੂਗਾ। ਮੇਨ ਗੇਟ ਤੁਸੀਂ ਦੇਖ ਲਿਆ ਹੋਊਗਾ, ਬਾਹਰਲੀ ਸਾਈਡ ਤੋਂ ਪੂਰੀ ਸੋਹਣੀ ਕੋਠੀ ਹੈ। ਫਰੰਟ ਦੇ ਉੱਪਰ ਇਹਨਾਂ ਨੇ ਟਾਈਲਾਂ ਟੂਲਾਂ ਪੂਰੀਆਂ ਲਾ ਰੱਖੀਆਂ ਨੇ ਤੇ ਸਾਰੀ ਕੋਠੀ ਹੈ ਜਿਹੜੀ A to Z complete ਕੀਤੀ ਹੋਈ ਆ। ਕੋਈ ਮੁਰੰਮਤ ਕਰਵਾਉਣ ਦੀ ਲੋੜ ਨਹੀਂ, ਕੋਈ ਆਪਾਂ ਨੂੰ ਸਮਾਨ ਰੱਖਣ ਦੀ ਲੋੜ ਨਹੀਂ, ਹੋਰ ਸਾਰਾ ਕੁਝ ਆਪਾਂ ਨੂੰ ਵਿੱਚੇ ਮਿਲ ਜੂਗਾ। ਕੋਠੀ ਤੁਸੀਂ ਦੇਖੋ ਜੀ, ਬਾਕੀ ਕੈਮਰੇ ਕੁਮਰੇ ਵਧੀਆ ਲੱਗੇ ਹੋਏ ਨੇ, ਬਾਹਰ ਵੀ ਕੈਮਰਾ ਇੱਕ ਪੋਰਚ ਦੇ ਵਿੱਚ ਲੱਗਿਆ ਹੋਇਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਟੇਬਲ ਦੇਖ ਲਓ, ਸੋਫੇ, ਇੱਕ ਇੱਕ ਪਾਸੇ ਦੀਵਾਨ ਬੈੱਡ ਪਿਆ, ਸਾਰਾ ਕੁਝ ਇਹਨਾਂ ਨੇ ਵਿੱਚੇ ਕੋਠੀ ਦੇ ਨਾਲ ਹੀ ਸੇਲ ਕਰਨਾ ਹੈਗਾ। ਤੇ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ ਤੇ ਕਿਸੇ ਕਾਰਨ ਕਰਕੇ ਬਸ ਵੇਚਣੀ ਪੈ ਰਹੀ ਹੈ। ਵੇਚਣੀ ਤਾਂ ਨਹੀਂ ਸੀਗੀ, ਪਰ ਵੇਚਣੀ ਪੈ ਰਹੀ ਹੈ ਜੀ। ਤੇ ਸਾਰਾ ਕੁਝ ਨਾਲ ਹੀ ਇਹਨਾਂ ਨੇ ਵੇਚਣਾ। ਫਰਿੱਜ ਵੀ ਹੈ ਜੀ, ਕੂਲਰ, ਪੱਖੇ ਜਿੰਨੇ ਲੱਗੇ ਹੋਏ ਨੇ ਤੇ ਕੁਰਸੀਆਂ, ਸਾਰਾ ਕੁਝ ਨਾਲ ਹੀ ਹੈ ਜੀ। AC ਵੀ ਲੱਗਿਆ ਹੋਇਆ, ਸਪਰੇਟ AC ਲੱਗਿਆ ਹੋਇਆ ਇੱਕ, ਉਹ ਵੀ ਨਾਲ ਹੀ ਸੇਲ ਕਰਨਾ ਹੈ। ਬਾਕੀ ਆਪਾਂ ਸਾਰਾ ਕੁਝ ਦੇਖਦੇ ਹਾਂ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਆਪਾਂ ਨੂੰ ਇੱਕ ਪਾਸੇ ਉੱਪਰ ਕਿਚਨ ਮਿਲ ਜੂਗਾ, ਪੂਰਾ ਤਿਆਰ ਆਪਾਂ ਨੂੰ ਕਿਚਨ ਮਿਲੂਗਾ। ਸਾਰੇ ਬਾਕਸ, ਜਿੰਨਾ ਲੱਕੜ ਦਾ ਕੰਮ ਹੁੰਦਾ, ਜਿੰਨਾ ਡਾਊਨ ਸੀਲਿੰਗ ਦਾ ਕੰਮ ਹੁੰਦਾ, ਸਾਰਾ ਕੁਝ ਆਪਾਂ ਨੂੰ ਕੀਤਾ ਕਰਾਇਆ ਹੋਇਆ ਮਿਲੂਗਾ ਜੀ। ਉੱਪਰੋਂ ਛੱਤ ਹੈ ਜਿਹੜੀ ਡਾਊਨ ਸੀਲਿੰਗ ਕਰਵਾਈ ਹੋਈ ਹੈ। ਬਾਕੀ ਜਿਹੜੇ ਬਾਕਸ ਨੇ ਸਾਰੇ ਭਰੇ ਹੋਏ ਨੇ, ਤੁਸੀਂ ਆਪੇ ਦੇਖੋ ਜੀ। ਸਾਰਾ ਕੁਝ ਲੱਕੜ ਦਾ ਕੰਮ ਵਧੀਆ ਕੁਆਲਿਟੀ ਦੀ ਲੱਕੜ ਨਾਲ ਹੋਇਆਗਾ। ਤੇ ਉੱਪਰੋਂ ਜੇ ਆਪਾਂ ਸਾਰੀ ਛੱਤ ਦੀ ਗੱਲ ਕਰੀਏ, ਸਾਰਾ ਕੁਝ ਦੇਖੋ ਜੀ, ਲੋਬੀ ਦੀ ਛੱਤ ਤੇ ਬੈੱਡਰੂਮਾਂ ਦੀ ਛੱਤ, ਕਿਚਨ ਦੀ ਛੱਤ, ਸਾਰਾ ਕੁਝ ਆਪਾਂ ਨੂੰ ਵਧੀਆ ਕੰਮ ਮਿਲੂਗਾ।
ਤੇ ਕੋਠੀ ਦੀ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ ਜੀ। ਬਾਕੀ ਤੁਸੀਂ ਮੈਨੂੰ ਨਾਲ ਦੀ ਨਾਲ ਕਮੈਂਟ ਕਰੀ ਜਾਇਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਨਾਲ ਦੀ ਨਾਲ ਲਾਜ਼ਮੀ ਕਰਦੇ ਰਹੋ ਜੀ। ਕਮੈਂਟ ਕਰਦੇ ਚੱਲੋ ਨਾਲ ਦੀ ਨਾਲ ਹੀ। ਜੇ ਵਧੀਆ ਲੱਗ ਰਹੀ ਹੈ ਤੁਹਾਨੂੰ ਕੋਠੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਜੀ। ਬਾਕੀ ਪਹਿਲਾ ਬੈੱਡਰੂਮ ਆਪਾਂ ਦੇਖ ਰਹੇ ਹਾਂ। ਬੈੱਡਰੂਮ ਦੇ ਵਿੱਚ ਤੁਸੀਂ ਸਮਾਨ ਦੇਖ ਲਓ, ਇੱਕ ਤਾਂ ਬੈੱਡ ਪਿਆ ਗਾ ਤੇ ਅਲਮੀਰਾ ਪਈ ਹੈ, ਸਾਰਾ ਕੁਝ ਆਪਾਂ ਨੂੰ ਨਾਲ ਮਿਲੂਗਾ। ਬਾਕੀ ਜਿਹੜਾ ਗੇਟ ਲੱਗਿਆ ਹੋਇਆ ਤੁਸੀਂ ਦੇਖੋ, ਬਹੁਤ ਸੋਹਣਾ ਇਹਨਾਂ ਨੇ ਗੇਟ ਲਗਵਾਇਆ ਹੋਇਆ। ਤੇ ਜਿਹੜੀ ਆਹ ਕੋਠੀ ਹੈ ਜੀ ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਨਹੀਂ ਹੈਗੀ, ਮਾਲਕ ਆਪ ਰਹਿੰਦੇ ਆ, ਪਰਿਵਾਰ ਪੂਰਾ ਆਪ ਰਹਿੰਦਾ ਕੋਠੀ ਦੇ ਵਿੱਚ, ਓਨਰ ਦੀ ਆਪ ਦੀ ਕੋਠੀ ਹੈ ਤੇ ਇਹਨਾਂ ਨੇ ਆਪ ਨੇ ਹੀ ਸੇਲ ਕਰਨੀ ਹੈ। ਠੀਕ ਹੈ ਜੀ, ਵਧੀਆ ਕੋਠੀ ਬਣੀ ਹੋਈ ਹੈ। ਬਾਕੀ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਥਰੂਮ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਸਾਰਾ ਕੰਪਲੀਟ ਕੀਤਾ ਹੋਇਆ ਬਾਥਰੂਮ, ਸਾਰਾ ਕੰਮ ਬਾਥਰੂਮ ਦੇ ਵਿੱਚ ਕੰਪਲੀਟ ਹੋਇਆਗਾ। ਜਿਵੇਂ ਗੀਜ਼ਰ ਲੱਗਿਆ ਹੋਇਆ, ਗੀਜ਼ਰ ਵੀ ਨਾਲ ਹੀ ਆਪਾਂ ਨੂੰ ਮਿਲੂਗਾ, ਸ਼ਾਵਰ, ਜਿੰਨੀਆਂ ਟੂਟੀਆਂ ਸਾਰਾ ਕੁਝ ਨਾਲ ਹੀ ਹੈ ਜੀ। ਆਹ ਦੇਖ ਲਓ ਜੀ, ਇੱਕ ਮਸ਼ੀਨ ਪਈ ਆ, ਵਾਸ਼ਿੰਗ ਮਸ਼ੀਨ ਕੱਪੜੇ ਵਾਲੀ, ਆਹ ਵੀ ਇਹਨਾਂ ਨੇ ਨਾਲ ਹੀ ਦੇਣੀ ਹੈ ਜੀ। ਸਮਾਨ ਤਾਂ ਸਾਰਾ ਤੁਸੀਂ ਨਾਲ ਦੀ ਨਾਲ ਦੇਖ ਹੀ ਰਹੇ ਹੋ ਤੇ ਸਮਾਨ ਵੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜਰੂਰ ਮੈਨੂੰ ਦੱਸਦੇ ਰਹੋ ਜੀ। ਬਾਕੀ ਟਾਈਲਾਂ ਜਿਹੜੀਆਂ ਲਗਵਾਈਆਂ ਹੋਈਆਂ ਇਹਨਾਂ ਨੇ ਬਾਥਰੂਮ ਦੇ ਵਿੱਚ ਬਹੁਤ ਸੋਹਣੀਆਂ ਲਗਵਾਈਆਂ ਹੋਈਆਂ ਨੇ ਤੇ ਟਾਈਲਾਂ ਦੇ ਕਲਰ ਦੇ ਨਾਲ ਹੀ ਇਹਨਾਂ ਨੇ ਗੇਟ ਲਗਵਾ ਰੱਖਿਆ, ਕੰਬੀਨੇਸ਼ਨ ਸੋਹਣਾ ਕਰਵਾਇਆ ਹੋਇਆ। ਬਾਕੀ ਤੁਸੀਂ ਸਾਰਾ ਰੰਗ ਦੇਖ ਲਓ ਕੋਠੀ ਦਾ, ਕਿਸੇ ਪਾਸਿਓਂ ਆਪਾਂ ਨੂੰ ਲੇਹਾ ਹੋਇਆ ਨਹੀਂ ਮਿਲਣਾ। ਜਿੱਥੇ ਵਾਲਪੇਪਰ ਲੱਗਣਾ ਉੱਥੇ ਵਾਲਪੇਪਰ ਲਾਇਆ ਹੋਇਆ, ਜਿੱਥੇ ਰੰਗ ਹੋਣਾ ਉੱਥੇ ਰੰਗ ਹੋਇਆਗਾ। ਬਾਕੀ ਜੋੜੀਆਂ ਜਿਹੜੇ ਪੱਲੇ ਲੱਗੇ ਹੋਏ ਆ ਸਾਰੇ ਇੱਕੋ ਜਿਹੇ ਵਧੀਆ ਡਿਜ਼ਾਈਨ 'ਚ ਲੱਗੇ ਹੋਏ ਨੇ। ਤੇ ਆ ਗਿਆ ਜੀ ਆਪਣਾ ਸੈਕੰਡ ਵਾਲਾ ਬੈੱਡਰੂਮ। ਇਹਦੇ ਵਿੱਚ ਇੱਕ ਤਾਂ ਤਰਤਾਲੀ ਇੰਚੀ ਐਲ ਸੀ ਡੀ ਲੱਗੀ ਹੋਈ ਆ ਤੇ ਕੈਮਰੇ ਦੀ ਸਾਰੀ ਮਤਲਬ ਕਿ ਸੈਟਿੰਗ ਵਗੈਰਾ ਇੱਥੇ ਹੀ ਹੈ ਜੀ, ਤੇ ਸੈਟਅਪ ਸਾਰਾ ਕੈਮਰਿਆਂ ਦਾ ਇੱਥੋਂ ਹੀ ਹੁੰਦਾ ਹੈ। ਬਾਕੀ AC ਦੇਖ ਲਓ, AC ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਤੇ ਆਹ ਬੈੱਡ ਆ ਗਿਆ ਜੀ ਤੇ ਸਾਰਾ ਕੁਝ ਮਤਲਬ ਕਿ ਆਪਾਂ ਨੂੰ ਨਾਲ ਹੀ ਮਿਲੂਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਕੋਠੀ ਦਾ ਤੇ ਸਾਰੇ ਸਮਾਨ ਦਾ ਸਾਰਾ ਕੁਝ ਇਹਨਾਂ ਨੇ ਡਿਮਾਂਡ ਜਿਹੜੀ ਰੱਖੀ ਹੈ ਚਾਲੀ ਲੱਖ ਰੁਪਈਆ ਰੱਖੀ ਹੈ ਜੀ। ਤੇ ਇਹਨਾਂ ਨੇ ਦੱਸਿਆ ਵੀ ਤੇਰਾਂ ਲੱਖ ਦਾ ਇਸ ਕੋਠੀ ਤੇ loan ਵੀ ਹੈਗਾ ਤੇ ਮਾਲਕ ਨੇ ਤੁਹਾਡੇ ਲਈ ਆਫਰ ਵੀ ਦਿੱਤਾ, ਜੇ ਕਿਸੇ ਨੇ ਮਤਲਬ ਕਿ ਇੱਦਾਂ ਹੀ ਕੋਠੀ ਲੈਣੀ ਹੈ loan ਦੇ ਨਾਲ ਹੀ ਤਾਂ ਮਾਲਕ ਕਹਿੰਦੇ ਤੁਹਾਡੇ ਲਈ ਵੀ ਚੰਗਾ ਵੀ loan ਦੀ ਮਤਲਬ ਕਿ loan ਹੋਇਆਗਾ, ਟਰਾਂਸਫਰ ਹੋ ਜਾਊਗਾ। ਜੇ ਕਿਸੇ ਨੇ ਮਤਲਬ ਕਿ ਬਿਨਾਂ loan ਤੋਂ ਲੈਣੀ ਹੈ ਤਾਂ ਮਾਲਕ ਕਹਿੰਦੇ ਆ ਵੀ ਬਿਆਨਾ ਵਗੈਰਾ ਦੇ ਜਾਓ ਤੇ loan ਆ ਜਿਹੜਾ ਕਲੀਅਰ ਕਰਕੇ ਤੁਹਾਡੇ ਨਾਮ ਤੇ ਰਜਿਸਟਰੀ ਕਰਵਾ ਦਾਂਗੇ। ਬਾਕੀ ਜਿਹੜੀ ਗੱਲਬਾਤ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਓ, ਜਿਹੜਾ ਕੁਛ ਮੈਨੂੰ ਪਤਾ ਜੀ, ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸਤਾ ਜਿਹੜਾ ਕੁਝ ਮਾਲਕ ਨੇ ਮੈਨੂੰ ਦੱਸਿਆਗਾ। ਬਾਕੀ ਦੀ ਜਿਹੜੀ ਜਾਣਕਾਰੀ ਮੇਰੇ ਵੱਲੋਂ ਕੋਈ ਰਹਿ ਗਈ, ਉਹ ਤੁਸੀਂ ਮਾਲਕ ਤੋਂ ਲੈ ਸਕਦੇ ਹੋ। ਬਾਕੀ ਜਿਹੜਾ ਕੁਝ ਤੁਹਾਨੂੰ ਮੈਂ ਦੱਸਿਆ ਸਾਰਾ ਕੁਝ, ਜਿਵੇਂ ਕਿ ਸਮਾਨ ਵਗੈਰਾ ਤੇ ਸਾਰਾ ਕੁਝ ਵਧੀਆ ਸਮਾਨ ਆਪਾਂ ਨੂੰ ਮਿਲੂਗਾ, ਕੋਠੀ ਵਧੀਆ ਮਿਲੂਗੀ। ਡਿਮਾਂਡ ਚਾਲੀ ਲੱਖ ਰੁਪਈਆ ਜੀ। ਤੇ ਆਪਾਂ ਨੂੰ ਆਹ ਕੋਠੀ ਜਿਹੜੀ ਮਿਲੂਗੀ ਖਾਸ ਲੁਧਿਆਣੇ ਤੋਂ ਪਹੁੰਚੀ ਆ, ਖਾਸ ਲੁਧਿਆਣੇ ਆਪਾਂ ਨੂੰ ਕੋਠੀ ਮਿਲੂਗੀ। ਕਿਸੇ ਨੇ ਜਾ ਕੇ ਦੇਖਣੀ ਹੈ ਕੋਠੀ, ਲੁਧਿਆਣੇ ਜਾ ਕੇ ਦੇਖ ਵੀ ਸਕਦੇ ਹੋ। ਆਪਾਂ ਨੂੰ ਮਿਲੂਗੀ ਆਹ ਸਮਰਾਲਾ ਚੌਂਕ, ਚੰਡੀਗੜ੍ਹ ਰੋਡ ਨੀਅਰ ਇਹਨਾਂ ਨੂੰ ਲੱਗਦਾ ਗਾ, ਉੱਥੇ ਆਪਾਂ ਨੂੰ ਆਹ ਕੋਠੀ ਮਿਲ ਜਾਊਗੀ। ਤੇ ਓਨਰ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜਿਨ੍ਹਾਂ ਦੀ ਕੋਠੀ ਹੈ, ਕੋਈ ਗੱਲ ਕਰਨੀ ਹੈ ਤੁਸੀਂ ਉਹਨਾਂ ਨਾਲ ਹੀ ਡਾਇਰੈਕਟ ਗੱਲ ਕਰ ਲਿਓ ਜੀ। ਨੰਬਰ ਹੈ ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਪੰਦਰਾਂ ਸੱਤਰ, ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਪੰਦਰਾਂ ਸੱਤਰ ਆਹ ਮਾਲਕ ਦਾ ਨੰਬਰ ਹੈ ਤੇ ਆਹੀ ਨੰਬਰ ਇਹਨਾਂ ਨੇ ਦਿੱਤਾ, ਇਸੇ ਨੰਬਰ ਤੇ ਤੁਹਾਡੀ ਸਿੱਧੀ ਮਾਲਕ ਨਾਲ ਗੱਲ ਹੋਊਗੀ। ਬਾਕੀ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਕੈਮਰੇ ਤੁਸੀਂ ਦੇਖ ਲਏ ਹੋਣਗੇ ਤੇ ਜਿੰਨਾ ਸਮਾਨ ਹੈ ਤੁਸੀਂ ਸਾਰਾ ਦੇਖ ਲਿਆ ਹੋਊਗਾ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਸਾਰੀ ਆਪਾਂ ਨੂੰ ਪੱਕੀ ਕੀਤੀ ਕਰਾਈ ਛੱਤ ਮਿਲ ਜੂਗੀ ਤੇ ਰੰਗ ਰੁੰਗ ਵਧੀਆ ਹੋਇਆ। ਉੱਪਰੋਂ ਵੀ ਕੋਠੀ ਹੈ ਜਿਹੜੀ ਵਧੀਆ ਬਣੀ ਹੋਈ ਹੈ, ਨੀਚੇ ਤੋਂ ਵੀ ਵਧੀਆ ਬਣੀ ਹੋਈ ਹੈ। ਬਾਕੀ ਉੱਪਰ ਇਹਨਾਂ ਨੇ ਕਾਫੀ ਜਿਵੇਂ ਕਿ ਗਮਲੇ ਰੱਖੇ ਹੋਏ ਨੇ, ਕਾਫੀ ਇਹਨਾਂ ਨੇ ਪੇੜ ਪੌਦੇ ਲਾ ਰੱਖੇ ਆ, ਕਾਫੀ ਵਧੀਆ ਲੱਗ ਰਹੇ ਨੇ। ਬਾਕੀ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ, ਸੜਕ ਲੱਗਦੀ ਹੈ, ਉਹ ਵੀ ਪੂਰੀ ਵਧੀਆ ਲੱਗਦੀ ਹੈ, ਪੂਰੀ ਚੌੜੀ ਲੱਗਦੀ ਹੈ। ਬਾਕੀ ਆਸੇ-ਪਾਸੇ ਦਾ ਮਾਹੌਲ ਬਹੁਤ ਵਧੀਆ ਹੈ ਤੇ ਆਸੇ-ਪਾਸੇ ਦੀ ਲੋਕੇਸ਼ਨ ਚੰਗੀ ਹੈ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਗਿਆ, ਵੀਡੀਓ ਦੇ ਵਿੱਚ ਇਹਨਾਂ ਨੇ ਸਾਰਾ ਕੁਝ ਦਿਖਾਈ ਹੈ। ਵੀਡੀਓ ਵਧੀਆ ਲੱਗੀ ਹੈ ਤੁਹਾਨੂੰ ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਕੋਠੀ ਵਧੀਆ ਲੱਗੀ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕੋਠੀ ਦੀ ਵੀਡੀਓ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਮੈਨੂੰ ਲਾਜ਼ਮੀ ਜੀ। ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਖਾਤਰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਲੈ ਕੇ ਪਹੁੰਚੀਏ ਦੱਸਿਓ ਮੈਨੂੰ। ਤੇ ਸਾਰਾ ਕੁਝ ਵਧੀਆ ਸੀ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਤਾਂ ਤੁਸੀਂ ਦੇਖ ਲਿਆ ਹੋਊਗਾ, ਆਪਣੇ ਕੋਲੇ ਕੋਠੀ ਆਹ ਇੱਕ ਸੌ ਪੰਜ ਗਜ਼ ਦੇ ਵਿੱਚ ਪਹੁੰਚੀ ਹੈ ਜੀ। ਇੱਕ ਸੌ ਪੰਜ ਗਜ਼ ਦੀ ਕੋਠੀ ਆਪਾਂ ਨੂੰ ਮਿਲੂਗੀ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਆ, ਤੁਹਾਡੇ ਕੋਲੇ ਵੀ ਕੋਠੀ ਆ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਤੁਸੀਂ ਵੀ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਦੱਸੋ ਮੈਨੂੰ ਕਮੈਂਟ ਕਰਕੇ, ਲਾਜ਼ਮੀ ਲੈ ਕੇ ਪਹੁੰਚਾਂਗੇ ਆਪਾਂ।